ਸਤਿ ਸ੍ਰੀ ਅਕਾਲ ਦੋਸਤੋ, ਮੈਂ ਗੁਰਲਾਬ ਸਿੰਘ Gyani Rattan Singh Ayurvedic society Bharho ਤੋਂ, ਤੇ ਅੱਜ ਮੈਂ ਦੋਸਤੋ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਇੱਕ ਨੁਸਖਾ ਜਿਹੜਾ ਕਿ ਪੁਰਾਤਨ ਗ੍ਰੰਥਾਂ ਚੋਂ ਲਿਆ ਗਿਆ, ਬਹੁਤ ਵਰਤਿਆ ਗਿਆ ਦੇਸ਼ ਦੇ ਵੱਖ-ਵੱਖ ਵੈਦਾਂ ਦੁਆਰਾ। ਜਿਨ੍ਹਾਂ ਇਨਸਾਨਾਂ ਦਾ ਜਾਂ ਜਿਨ੍ਹਾਂ ਬੱਚਿਆਂ ਦਾ ਕੱਦ ਨਹੀਂ ਵੱਧ ਰਿਹਾ ਜਾਂ ਉਹਨਾਂ ਨੂੰ ਭੁੱਲਣ ਦੀ ਬਿਮਾਰੀ ਹੈ, ਦਿਮਾਗੀ ਬਿਮਾਰੀ ਹੈ, ਪੜ੍ਹਾਈ 'ਚ ਇੰਟੈਲੀਜੈਂਟ ਨਹੀਂ, ਭੁੱਲਦੇ ਹਨ, ਐਵਰੇਜ ਹਨ ਅਤੇ ਕੱਦ ਨਹੀਂ ਵੱਧ ਰਿਹਾ, ਇਹ ਫਿਜ਼ੀਕਲੀ ਵਰਕ ਕਰੂਗੀ ਅਤੇ ਬ੍ਰੇਨ 'ਤੇ ਵਰਕ ਕਰੂ। ਆਹ ਦੇਖੋ, ਆਹ ਮੁਰੱਬੇ ਨੇ ਅੱਠ। ਇਹ ਹੈਗਾ ਔਲੇ ਦਾ ਮੁਰੱਬਾ, ਠੀਕ ਹੈ। ਸਿਆਣੇ ਦਾ ਕਿਹਾ ਅਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ। ਇਹ ਹੈਗਾ ਜੀ ਗਾਜਰ ਦਾ ਮੁਰੱਬਾ, ਠੀਕ ਹੈ, ਵਿਟਾਮਿਨ ਬੀ, ਠੀਕ ਹੈ। ਇਹ ਹੈਗਾ ਜੀ ਸੇਬ ਦਾ ਮੁਰੱਬਾ, ਆਇਰਨ ਨਾਲ, ਠੀਕ ਹੈ। An apple per day keeps the doctor away. ਇਹ ਹੈਗਾ ਜੀ ਪਪੀਤਾ, ਪਪੀਤੇ ਦਾ ਮੁਰੱਬਾ ਪੇਟ 'ਤੇ ਕੰਮ ਕਰਦਾ ਇਹ ਪੂਰੀ ਤਰ੍ਹਾਂ। ਛੋਟੀ ਹਰੜ ਦਾ ਮੁਰੱਬਾ, ਛੋਟੀ ਹਰੜ ਕੀ ਕਰਦੀ ਹੈ? ਸਾਡੀ ਭੁੱਖ ਵਧਾਉਂਦੀ ਹੈ, ਹਾਜ਼ਮਾ ਸ਼ਕਤੀ ਵਧਾਉਂਦੀ ਹੈ, ਪੇਟ ਦੇ ਵਿਕਾਰ ਦੂਰ ਕਰਦੀ ਹੈ। ਅਤੇ ਇਹ ਹੈਗਾ ਜੀ ਬਿਲ ਦਾ ਮੁਰੱਬਾ, ਪੂਰੀ ਇਮਿਊਨਿਟੀ, ਜਿਹੜਾ ਸਾਡਾ ਨਰਵਸ ਸਿਸਟਮ ਆ, ਸਟਰੋਂਗ ਕਰਦਾ। ਇਹ ਹੈਗਾ ਜੀ ਬਿਲ ਦਾ ਮੁਰੱਬਾ, ਕੈਲਸ਼ੀਅਮ ਹੁੰਦਾ ਇਹਦੇ ਵਿੱਚ ਪੂਰਾ। ਬੰਸਲੋਚਨ ਬਿਲ ਦੇ ਦਰਖਤ ਦੇ ਵਿੱਚੋਂ ਮਿਲਦਾ, ਜਿਹਨੂੰ ਤਵਾਸੀਰ ਵੀ ਕਹਿੰਦੇ ਆ। ਇਹ ਹੈਗਾ ਜੀ ਕਰੌਂਦੇ ਦਾ ਮੁਰੱਬਾ, ਠੰਡਾ ਮੁਰੱਬਾ। ਇਹਨਾਂ ਮੁਰੱਬਿਆਂ ਨੂੰ ਤੁਸੀਂ ਲੈਣਾ, ਅੱਠ ਤਰ੍ਹਾਂ ਦੇ ਮੁਰੱਬੇ ਨੇ। ਆ ਦੇਖੋ, ਇਹ ਅੱਠ ਤਰ੍ਹਾਂ ਦੇ ਮੁਰੱਬੇ ਨੇ, ਠੀਕ ਹੈ। ਇਹ ਅੱਠ ਮੁਰੱਬਿਆਂ ਨੂੰ ਤੁਸੀਂ ਲੈਣਾ ਜੀ, ਸਾਰੇ ਮੁਰੱਬਿਆਂ ਨੂੰ ਲੈਣਾ ਨਾ ਇਹਨੇ ਤਿੰਨ ਤਿੰਨ ਸੌ ਗ੍ਰਾਮ ਸਾਰੇ ਮੁਰੱਬੇ ਲੈਣੇ ਨੇ। ਅਤੇ ਫਿਰ ਇਹਦੇ ਵਿੱਚ ਤੁਸੀਂ ਜੜੀ ਬੂਟੀਆਂ, ਸਫੈਦ ਮੂਸਲੀ, ਗੁਦਾਂਤੀ ਭਸਮ, ਤਰਵੰਗ ਭਸਮ, ਪਰਬਲ ਪਿਸ਼ਟੀ, ਕੈਲਸ਼ੀਅਮ ਹੁੰਦਾ ਪੂਰਾ ਨਰੋਲ ਕੈਲਸ਼ੀਅਮ, ਮੁਕਤਾ ਸੁਕਤੀ ਪਿਸ਼ਟੀ ਠੰਡੀ ਹੁੰਦੀ ਹੈ ਜਿਹੜੀ, ਸਵਰਨ ਵੰਗ ਤਾਕਤ ਵਾਲੀ ਚੀਜ਼, ਮੋਤੀ ਪਿਸ਼ਟੀ। ਮੋਤੀ ਪਿਸ਼ਟੀ ਲਗਭਗ ਦੇਖੋ ਇਹਦਾ ਰੇਟ ਹੈ ਜਿਹੜਾ ਹੈਗਾ ਇੱਕ ਗ੍ਰਾਮ ਦਾ ਛੇ ਸੌ ਤੀਹ, ਠੀਕ ਹੈ। ਇਹ ਮੋਤੀ ਪਿਸ਼ਟੀ ਇਹਦੇ ਇਸ ਤਰ੍ਹਾਂ ਦੀ ਇੱਕ ਗ੍ਰਾਮ ਨਿਕਲਦੀ ਹੈ ਇਹਦੇ ਵਿੱਚੋਂ। ਅਤੇ ਇਹ ਹੈਗਾ ਜੀ ਗੋਕਸ਼ਰੂ, ਤਾਕਤ ਵਾਲੀ ਚੀਜ਼। ਅਤੇ ਇਹ ਜਿਹੜੀਆਂ ਅਸੀਂ ਜੜੀ ਬੂਟੀਆਂ ਕੁੱਟ ਕੇ ਰਗੜ ਕੇ ਬਣਾਉਂਦੇ ਹਾਂ ਇਹਦੇ ਵਿੱਚ ਪਾਉਣ ਲਈ, ਇਹਨਾਂ ਸਾਰੀਆਂ ਜੇ ਜਿਹੜੇ ਮੁਰੱਬੇ ਨੇ, ਮੁਰੱਬਿਆਂ ਨੂੰ ਬੀਜ ਰਹਿਤ ਕਰਕੇ ਇੱਕ ਚਟਣੀ ਬਣਾ ਲਓ, ਪੇਸਟ ਬਣਾ ਲਓ। ਅਤੇ ਪੇਸਟ ਬਣਾ ਕੇ ਇਹ ਜੜੀ ਬੂਟੀਆਂ ਤੁਸੀਂ ਜਿਹੜੀਆਂ ਮੈਂ ਦੱਸੀਆਂ ਨੇ, ਇਹ ਜੜੀ ਬੂਟੀਆਂ ਤੁਸੀਂ ਨੇ ਬਾਜ਼ਾਰ ਤੋਂ ਲੈ ਕੇ ਵੈਦਿਆਨਾਥ ਕੰਪਨੀ ਦੀਆਂ ਲੈ ਕੇ ਇਹਨਾਂ ਦੇ ਵਿੱਚ ਮਿਕਸ ਕਰਨੀਆਂ ਨੇ। ਅਤੇ ਇਹ ਜਿਹੜੀ ਭਸਮ ਸਾ ਤੁਸੀਂ ਸਾਤੋਂ ਪ੍ਰਾਪਤ ਕਰ ਸਕਦੇ ਹੋ। ਇਹ ਪਾਈਆ ਲਗਭਗ ਭਸਮ ਹੈ ਜਿਹੜੀ ਅਸੀਂ ਤਿਆਰ ਕਰਦੇ ਹਾਂ ਕੁੱਟ ਕੇ ਰਗੜ ਕੇ। ਅਤੇ ਇਹਨਾਂ ਨੂੰ ਮਿਲਾ ਕੇ ਤੁਸੀਂ ਜਦ ਬੀਜ ਰਹਿਤ ਕਰ ਲਏ ਅੱਠ ਮੁਰੱਬੇ, ਤਾਂ ਇਹ ਭਸਮਾਂ ਵਿੱਚ ਮਿਲਾ ਕੇ ਇੱਕ ਪੇਸਟ ਜਿਵੇਂ ਚਵਨਪ੍ਰਾਸ਼ ਆ, ਉਹ ਤਿਆਰ ਹੋ ਜਾਊਗਾ। ਅਤੇ ਇਸ ਨੂੰ ਤੁਸੀਂ ਕੱਚ ਦੇ ਬਰਤਵਾਨ ਦੇ ਵਿੱਚ ਰੱਖਣਾ ਹੈ। ਮਈ, ਜੂਨ, ਜੁਲਾਈ, ਅਗਸਤ ਇਹ ਤੁਸੀਂ ਮੁਰੱਬੇ ਨੂੰ ਇੱਕ ਚਮਚ ਸਵੇਰੇ ਸ਼ਾਮ ਕੋਸੇ ਪਾਣੀ ਨਾਲ ਭੋਜਨ ਤੋਂ ਤੀਹ ਮਿੰਟ ਪਹਿਲਾਂ ਜਾਂ ਬਾਅਦ 'ਚ ਰਿਜ਼ਲਟ ਦਊਗਾ। ਜੇ ਤੁਸੀਂ ਸਵੇਰੇ ਖਾਲੀ ਪੇਟ ਇਹਨੂੰ ਗਾਂ ਦੇ ਦੁੱਧ ਨਾਲ ਲੈਂਦੇ ਹੋ, ਇੱਕ ਚਮਚ ਸਵੇਰੇ, ਇੱਕ ਸ਼ਾਮ, ਰੋਟੀ ਤੋਂ ਤੀਹ ਮਿੰਟ ਪਹਿਲਾਂ, ਅਤੇ ਆਪਣੀ ਮਾਤਰਾ ਦੇ ਮੁਤਾਬਕ ਤੁਸੀਂ ਇਹਨੂੰ ਵਧਾ ਵੀ ਸਕਦੇ ਹੋ, ਦੋ ਚਮਚ ਵੀ ਕਰ ਸਕਦੇ ਹੋ। ਅਤੇ ਉਸ ਤੋਂ ਬਾਅਦ ਤੁਸੀਂ ਇੱਕ ਹੋਰ ਜੜੀ ਬੂਟੀ ਆਉਂਦੀ ਹੈ ਬਲਾਰਿਸ਼ਟ ਵੈਦਿਆਨਾਥ ਦੀ, ਉਹਦੇ ਦੋ ਚਮਚ ਦਵਾਈ ਦੋ ਚਮਚ ਪਾਣੀ ਦੇ ਪਾ ਕੇ ਮਿਕਸ ਕਰਕੇ ਲੈਂਦੇ ਹੋ। ਅਤੇ ਜਿਹੜੇ ਬੱਚੇ ਕੱਦ ਵਧਾਉਣਾ ਚਾਹੁੰਦੇ ਨੇ, ਕੱਦ ਵੱਧਦਾ ਜੀ ਤਕਰੀਬਨ ਉੱਨੀ ਸਾਲ ਤੋਂ ਪਹਿਲਾਂ ਪਹਿਲਾਂ ਕੱਦ ਵਧਾਉਣਾ ਚਾਹੁੰਦੇ ਨੇ, ਤਾਂ ਉਹ ਨਾਲ ਤਾੜ ਆਸਣ ਕਰਦੇ ਨੇ, ਦੁੱਧ, ਦਹੀਂ, ਪਨੀਰ, ਐਕਸਰਸਾਈਜ਼, ਰਨਿੰਗ ਕਰਦੇ ਨੇ, ਤਾਂ ਹੰਡਰਡ ਪਰਸੈਂਟ ਰਿਜ਼ਲਟ ਦਊਗਾ ਜੀ। ਇਹ ਮੈਂ ਬਹੁਤ ਲੋਕਾਂ 'ਤੇ ਅਜਮਾ ਚੁੱਕਿਆ। ਲਗਭਗ ਇਹ ਜੇ ਤੁਸੀਂ ਇਸ ਤਰ੍ਹਾਂ ਦੀ ਡੋਜ਼ ਤਕਰੀਬਨ ਇਹ ਸਾਰੇ ਮੁਰੱਬੇ ਨੇ ਤਿੰਨ ਤਿੰਨ ਸੌ ਗ੍ਰਾਮ, ਦੋ ਕਿੱਲੋ ਬਣ ਗਏ ਹੋ, ਠੀਕ ਹੈ ਜੀ, ਇਹ ਦੋ ਕਿੱਲੋ ਚਾਰ ਸੌ ਗ੍ਰਾਮ ਲੈ ਕੇ ਇਹ ਲਗਭਗ ਤੁਹਾਡਾ ਤਿਆਰ ਹੋ ਜਾਂਦਾ ਹੈ ਸੱਤ ਕੁ ਹਜ਼ਾਰ ਰੁਪਏ 'ਚ। ਇਹ ਜੜੀ ਬੂਟੀਆਂ ਤੁਸੀਂ ਆਪ ਲੈ ਸਕਦੇ ਹੋ, ਮਾਰਕੀਟ ਦੇ ਵਿੱਚੋਂ ਮਿਲਦੀਆਂ ਨੇ। ਅਤੇ ਇਹ ਇੱਕ ਪਾਸ ਮੈਂ ਹਜ਼ਾਰ ਰੁਪਏ ਦੀ ਜਿਹੜੀ ਅਸੀਂ ਪਾਈਆ ਤਿਆਰ ਕਰਦੇ ਹਾਂ ਇੱਕ ਹਜ਼ਾਰ ਰੁਪਏ ਦੀ, ਅਤੇ ਇਹ ਤੁਸੀਂ ਮਾਰਕੀਟ 'ਚੋਂ ਅਵੇਲੇਬਲ ਹੁੰਦੇ ਨੇ ਸਾਰੇ ਮੁਰੱਬੇ, ਲੈ ਕੇ ਤੁਸੀਂ ਵਰਤੋ ਇਹ ਮਈ, ਜੂਨ, ਜੁਲਾਈ, ਅਗਸਤ ਇਹਨਾਂ ਦਿਨਾਂ ਦੇ ਵਿੱਚ, ਅਤੇ ਹੰਡਰਡ ਪਰਸੈਂਟ ਰਿਜ਼ਲਟ ਹੈ। ਤੁਹਾਡਾ ਕੱਦ ਵੀ ਵਧੂਗਾ, ਤੁਹਾਡੀ ਬੋਡੀ ਗਰੋ ਕਰੂਗੀ, ਤੁਹਾਡਾ ਦਿਮਾਗ ਦੀ ਸ਼ਕਤੀ ਵਧੂਗੀ, ਭੁੱਲਣ ਚੇਤਾ ਤੁਹਾਡਾ ਦੂਰ ਹੋਊਗਾ, ਤੁਸੀਂ ਇੰਟੈਲੀਜੈਂਟ ਬਣੋਗੇ, ਤੁਹਾਡੀ ਸਮਰਨ ਸ਼ਕਤੀ ਜਿਹੜੀ ਯਾਦ ਕਰਨ ਦੀ ਸ਼ਕਤੀ ਆ ਉਹ ਵੀ ਹੰਡਰਡ ਪਰਸੈਂਟ ਵਧੂਗੀ। ਵਧੇਰੇ ਜਾਣਕਾਰੀ ਲਈ ਤੁਸੀਂ ਅਠਾਨਵੇਂ ਸੱਤ ਸੌ ਪੱਚੀ ਪੰਦਰਾਂ ਦੋ ਸੌ ਬਾਈ, ਅਠਾਨਵੇਂ ਸੱਤ ਸੌ ਪੱਚੀ ਪੰਦਰਾਂ ਦੋ ਸੌ ਬਾਈ 'ਤੇ ਕਾਲ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਅਤੇ ਹੋਰ ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ Facebook page Gyani Rattan Singh Ayurvedic society ਨੂੰ ਲਾਇਕ ਅਤੇ YouTube channel ਨੂੰ ਸਬਸਕ੍ਰਾਈਬ ਕਰੋ। Thank you.